ये कैसे हुआ हादसा?
नींद आ गई थी।
हाँ जी?
नींद आ गई थी।
ਇਹ ਹੁਣ ਉਹਦੇ ਕੋਲ ਟਰੈਕਟਰ ਨਹੀਂ, ਉਹ ਲੋਡ ਟਰਾਲਾ ਨਹੀਂ ਉਹ ਕੰਟਰੋਲ ਹੋਇਆ ਤੇ ਉਹ ਇਹ ਦੁਕਾਨ ਦੇ ਵਿੱਚ ਵੜ ਗਿਆ। ਦੁਕਾਨ ਦਾ ਵੀ ਭਾਰੀ ਨੁਕਸਾਨ ਹੋਇਆ।
ਦਾ ਰੋਡ 1 ਲੱਖ ਤੇ ਨੀਚੇ ਕੱਚਾ ਤਾਰਿਆ ਹੋਇਆ, ਉਹਦੇ ਕਾਰਨ ਇਹ ਹਾਦਸਿਆਂ ਦਾ ਕਾਰਨ ਬਣ ਰਿਹਾ ਜੀ।
ਜਿਹੜਾ ਐਕਸੀਡੈਂਟ ਹੋਇਆ, ਇਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਇਹ ਇੱਕ ਟਰੈਕਟਰਾਂ ਨਾਲ ਲੱਦਿਆ ਟਰਾਲਾ ਉੱਤੋਂ ਦਿੱਲੀ ਵਾਲੀ ਸਾਈਡ ਤੋਂ ਆ ਰਿਹਾ ਸੀ।
ਠੀਕ ਹੈ ਜੀ।
ਇਹ ਕੱਟ ਤੋਂ ਜਿਹੜਾ ਪੁਲ ਬਣ ਰਿਹਾ, ਉਹ ਤੋਂ ਥੱਲੇ ਉਤਰਨ ਲੱਗਿਆ, ਉਹ ਅਚਨਚੇਤ ਉਹਦਾ ਬੇਕਾਬੂ ਹੋ ਕੇ ਟਰਾਲਾ ਇਹ ਦੁਕਾਨ ਦੇ ਵਿੱਚ ਵੱਜਿਆ।
ਕੋਈ ਨੁਕਸਾਨ ਵੀ ਹੋਇਆ ਕਿਸੇ ਦਾ ਜੀ?
ਹਾਂ, ਨਹੀਂ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਡਰਾਈਵਰ ਦੇ ਸੱਟ ਵੱਜੀ ਹੈ।
ਠੀਕ ਹੈ ਜੀ।
ਪਰ ਇਹ ਆ ਦੁਕਾਨ ਦੇ ਵਿੱਚ ਜ਼ਰੂਰ ਥੋੜਾ ਬਹੁਤਾ ਨੁਕਸਾਨ ਤੋੜ ਭੰਨ ਹੋਈ ਹੈ ਤੇ ਬਾਕੀ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚ ਗਏ। ਬਾਕੀ ਟ੍ਰੈਫਿਕ ਹੈ ਜਿਹੜੀ, ਉਹ ਕਾਫੀ ਪਿੱਛੇ ਜਾਮ ਇਸ ਕਰਕੇ ਲੱਗ ਗਿਆ ਸੀ, ਉਹਨੂੰ ਕਢਾ ਹੈਡਰਾ ਲਾ ਕੇ ਉਹਨੂੰ ਕਢਵਾ ਕੇ ਸਾਈਡ ਤੇ ਕਰਾ ਦਿੱਤਾ।
ਇਹ ਕਿੰਨੇ ਵਜੇ ਹੋਇਆ ਸਵੇਰੇ ਜੀ?
ਇਹ ਤਕਰੀਬਨ 5:15 ਵਜੇ ਦਾ।
ਫਿਰ ਤੁਸੀਂ ਸਵੇਰ ਦੇ ਲੱਗੇ ਹੋਏ ਜੀ ਇੱਥੇ?
ਹਾਂਜੀ, ਤੇ ਹੁਣ ਸਾਰੀ ਟ੍ਰੈਫਿਕ ਹੈ ਜਿਹੜੀ, ਉਹ ਸਮੂਥਲੀ ਚੱਲ ਰਹੀ ਹੈ।
ठीक है जी, thank you. क्या नाम है आपका?
साहिल।
कहाँ से आ रहे थे आप?
नागपुर।
ये कैसे हुआ हादसा?
नींद आ गई थी।
हाँ जी?
नींद आ गई थी।
अच्छा, कब कहाँ से चले, कहाँ थे तुम?
अभी पीछे से ही चल के आ रहे हैं, रुक रुक के ही चल के आ रहे थे, पर पता नहीं।
गाड़ी में कितने कितने बंदे थे गाड़ी में?
आज सिंगल ही था।
सिंगल थे? क्या लदा हुआ था गाड़ी में?
ट्रैक्टर था।
तो नींद आने की वजह से हुआ?
हाँ, नींद आने की वजह
पता नहीं चला तुम्हें?
से। ज़्यादा तो ये डिवाइडर की वजह से, डिवाइडर सामने से लाइट पड़ती है, डिवाइडर दिखता नहीं है।
हाँ, इस वजह से।
हाँ, इसकी वजह से ज़्यादा।
रफ्तार तेज था क्या तुम्हारा?
नहीं, ये गाड़ी रफ्तार के लायक है ही नहीं।
कौन सी गाड़ी है?
ट्रेलर है, रफ्तार के लायक तो बिल्कुल नहीं है ये गाड़ी।
कितने बजे हुआ सुबह?
5 बजे।
अभी ठीक है, तुम्हें चोट तो लगी?
नहीं, अभी ठीक है फिलहाल।
गाड़ी का नुकसान हुआ?
हाँ, गाड़ी का नुकसान, गाड़ी खत्म है।
ਇਹ ਸਵੇਰੇ ਕੁਝ 5 ਵਜੇ ਦਾ ਕਰੀਬ 5 ਵਜੇ ਦਾ ਟਾਈਮ ਸੀਗਾ ਜੀ। ਟਰੈਕਟਰ ਲੋਡ ਸੀ ਟਰਾਲੇ 'ਚ, ਉਹ ਜੋ ਅੰਬਾਲਾ ਸਾਈਡ ਤੋਂ ਆ ਰਿਹਾ ਸੀਗਾ ਜੀ। ਇਹ ਜਿਹੜਾ ਰੈਂਪ ਹੈ ਜੀ, ਇਹ ਰੈਂਪ ਗਲਤ ਬਣਿਆ ਹੋਇਆ, ਕਿਉਂਕਿ ਜਿਹੜੇ ਇਹਦੇ 'ਤੇ ਬ੍ਰੇਕ ਨਹੀਂ ਲੱਗਦੀ। ਇਹ ਇਹਨਾਂ ਨੇ ਇੱਕਦਮ ਤੋਂ ਤਰਾਈ ਉਤਾਰਤੀ ਹੈ ਜੀ, ਜਿਸ ਤੇ ਇੱਥੇ ਐਕਸੀਡੈਂਟ ਹੁੰਦੇ ਨੇ। ਤਿੰਨ ਐਕਸੀਡੈਂਟ ਹੋ ਗਏ ਨੇ ਜੀ। ਇਹ ਹੁਣ ਉਹਦੇ ਕੋਲ ਟਰੈਕਟਰ ਨਹੀਂ, ਉਹ ਲੋਡ ਟਰਾਲਾ ਨਹੀਂ ਉਹ ਕੰਟਰੋਲ ਹੋਇਆ ਤੇ ਉਹ ਇਹ ਦੁਕਾਨ ਦੇ ਵਿੱਚ ਵੜ ਗਿਆ। ਦੁਕਾਨ ਦਾ ਵੀ ਭਾਰੀ ਨੁਕਸਾਨ ਹੋਇਆ। ਤੇ ਇਹ ਜਿਹੜੇ ਠੇਕੇਦਾਰ ਆ, ਇਸ ਨੂੰ ਇੱਥੇ ਪੱਥਰ ਸਹੀ ਤਰੀਕੇ ਨਾਲ ਲਾ ਕੇ ਔਰ ਇੱਥੇ ਇਹਦੇ ਬੋਰਡ ਲਾਉਣੇ ਚਾਹੀਦੇ ਆ ਔਰ ਰਿਫਲੈਕਟਰ ਟੇਪ ਲਾਉਣੀ ਚਾਹੀਦੀ ਹੈ। ਇੱਕ ਇਸ ਤੋਂ ਅੱਧਾ ਕਿਲੋਮੀਟਰ ਪਿੱਛੇ ਵੀ ਬੋਰਡ ਲਗਾਇਆ ਜਾਵੇ ਵੀ ਅੱਗੇ ਕੱਟ ਹੈ ਤਾਂ ਸਲੋ ਵੀ ਹੌਲੀ ਚੱਲਣ। ਤੇ ਹੁਣ ਇਹ ਦੇਖੋ ਜੀ, ਸਵੇਰੇ 5 ਵਜੇ ਦਾ ਐਕਸੀਡੈਂਟ ਹੋਇਆ ਹੈ। ਮੈਂ ਤਿੰਨ ਹੈਡਰੇ ਲਗਾ ਕੇ, ਮੈਂ ਟ੍ਰੈਫਿਕ ਇੰਚਾਰਜ, ਮੇਰੀ ਸਾਰੀ ਟ੍ਰੈਫਿਕ ਦੀ ਟੀਮ, ਚੌਂਕੀ ਦੀ ਟੀਮ, ਪਲੱਸ ਸਾਡੇ ਐਸਐਸਐਫ ਦੀ ਫੋਰਸ, ਅਸੀਂ ਲੱਗੇ ਹੋਏ ਆ। ਜਿਹੜਾ ਠੇਕੇਦਾਰ ਆ, ਜਿਹਦੀ ਜ਼ਿੰਮੇਵਾਰੀ ਬਣਦੀ ਹੈ ਹੈਡਰਾ ਦੇਣਾ, ਉਹ ਹੁਣ ਤੱਕ ਨਹੀਂ ਪਹੁੰਚਿਆ ਇੱਥੇ।
ਕਿੱਦਾਂ ਪਹੁੰਚੇ ਨਹੀਂ ਹਾਲੀ ਤੱਕ?
ਠੇਕੇਦਾਰ ਨਹੀਂ ਆਇਆ ਤੇ ਅਸੀਂ ਇਹ ਹੈਡਰੇ, ਪ੍ਰਾਈਵੇਟ ਹੈਡਰੇ ਤਿੰਨ ਲੈ ਕੇ ਤੇ ਅਸੀਂ ਇਹ ਉਹ ਕੀਤਾ ਹੈ। ਜਿਹੜੇ NHAI ਹੈ, ਜਿਹੜੇ ਟੋਲ ਲੈ ਰਹੀ ਹੈ, ਉਹਨਾਂ ਨੂੰ ਵੀ ਇਹ ਇਸ ਚੀਜ਼ ਦਾ ਪ੍ਰਬੰਧ ਕਰਨਾ ਚਾਹੀਦਾ, ਇੱਥੇ ਹੈਡਰਾ ਖੜਾ ਕਰਨਾ ਚਾਹੀਦਾ ਜਾਂ ਜੋ ਇਹ ਰੈਂਪ ਨੂੰ ਸਹੀ ਕਰਾਉਣਾ ਚਾਹੀਦਾ ਜੀ।
ਜਾਂ ਜਿਹੜੇ ਗੱਡੀ ਦਾ ਐਕਸੀਡੈਂਟ ਹੋਇਆ, ਡਰਾਈਵਰ ਠੀਕ ਹੈ ਜਿੱਦਾਂ?
ਡਰਾਈਵਰ ਦੇ ਸੱਟਾਂ ਲੱਗੀਆਂ ਨੇ ਬਹੁਤ ਜ਼ਿਆਦਾ, ਉਹਨੂੰ ਕੱਢਿਆ, ਸਾਡੀ ਜਿਹੜੀ ਐਸਐਸਐਫ ਦੀ ਟੀਮ ਹੈ ਉੱਥੇ ਹਸਪੀਟਲ ਲੈ ਗਈ ਸੀਗੀ ਤੇ ਹੁਣ ਉਹ ਅੱਗੇ ਦੇਖੋ ਜੇਰੇ ਇਲਾਜ ਹੈ, ਕੀ ਬਣਦਾ ਜੀ ਉਹ ਮੌਕੇ ਬਾਅਦ ਚ ਪਤਾ ਲੱਗੇਗਾ।
ਇਹ ਜਿਹੜਾ ਐਕਸੀਡੈਂਟ ਹੋਇਆ, ਉੱਥੇ ਨਲਾਸ ਪਿੰਡ ਦੇ ਕੋਲ NHAI ਦਾ ਕੰਮ ਚੱਲ ਰਿਹਾ। ਉੱਥੋਂ ਇੱਕ ਉਹਨਾਂ ਨੇ ਕੱਟ ਆਊਟ ਦਿੱਤਾ ਸੀਗਾ, ਜਿਸ ਤੋਂ ਉਹਨਾਂ ਨੇ ਥੋੜ੍ਹੀ ਸਲੋਪ ਦੇ ਕੇ ਉੱਥੇ ਟਰੈਫਿਕ ਨੂੰ ਡਾਈਵਰਜਨ ਦਿੱਤੀ ਸੀ, ਜਿਸ ਕਾਰਨ ਉੱਥੇ ਇੱਕ ਐਕਸੀਡੈਂਟ ਹੋ ਗਿਆ। NHAI ਵਾਲਿਆਂ ਦੇ ਨਾਲ ਗੱਲ ਕੀਤੀ ਗਈ ਹੈ ਅਤੇ ਉੱਥੇ ਨਸੈਸਰੀ ਜਿਹੜੇ ਸੇਫ ਗਾਰਡਸ ਆ, ਉਹ ਲਾਉਣ ਦੀ ਗੱਲ ਹੋ ਗਈ ਹੈ ਅਤੇ they are working on it ਅਤੇ ਇਹਦਾ ਹੱਲ ਕਰ ਲਿਆ ਜਾਏਗਾ।
ਸਰ, ਕੋਈ ਹਾਦਸਾ ਤਾਂ ਨਹੀਂ ਹੋਇਆ ਜੀ ਕੋਈ
ਅੱਜ ਇੱਕ ਹਾਦਸੇ ਦੀ ਖਬਰ ਆਈ ਹੈ, ਬਟ ਉਹਦੀਆਂ ਡਿਟੇਲਸ ਹਲੇ ਅਵੇਟਿਡ ਨੇ ਮੇਰੇ ਕੋਲ ਅਤੇ ਉਹ ਹਲੇ ਮੇਰੇ ਕੋਲ ਕੰਪਲੀਟਲੀ ਡਿਟੇਲਸ ਨਹੀਂ ਆਈ ਹੈ।
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਸਰ, ਤੇ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਮੌਕੇ ਤੇ ਸੀਗੇ ਇਸ ਟਾਈਮ?
ਮੈਂ ਜੀ, ਮੈਨੂੰ ਮੇਰੇ ਗਵਾਂਢੀ ਨੇ ਦੱਸਿਆ ਜੀ ਵੀ ਤੁਹਾਡੀ ਦੁਕਾਨ ਦੇ ਵਿੱਚ ਕੋਈ ਟਰੱਕ ਵੜ ਗਿਆ ਜੀ। ਮੈਂ ਸਵੇਰੇ ਜਦੇ ਮੌਕੇ ਤੇ ਆਇਆ। ਇਹ ਤਕਰੀਬਨ ਘਟਨਾ ਕੈਮਰੇ 'ਚ ਰਿਕਾਰਡ ਹੋਈ ਹੈ, 5:08 ਵਜੇ 8 ਮਿੰਟ ਦੀ ਘਟਨਾ ਇਹ। ਉਸ ਤੋਂ ਬਾਅਦ ਅਸੀਂ ਆਂਦੇ ਸਾਰ ਅਸੀਂ ਡਰਾਈਵਰ ਨੂੰ ਕੱਢਿਆ, ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕਰੀ ਜੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਆਏ, ਪੁਲਿਸ ਪ੍ਰਸ਼ਾਸਨ ਆਪਣੀ ਹਾਈਡਰੇ ਹੁਡਰੇ ਲੈ ਕੇ, ਉਸ ਤੋਂ ਬਾਅਦ ਇਹ ਰੋਡ ਬਹਾਲ ਹੋਇਆ ਜੀ।
ਸਰ, ਕਿ ਜਿਹੜੇ ਨੁਕਸਾਨ ਜਿਹੜਾ ਤੁਹਾਡੀ ਦੁਕਾਨ ਆਪਣੀ ਹੈ?
ਮੇਰੀ ਆਪਣੀ ਦੁਕਾਨ ਹੈ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੈ?
ਮੇਰੇ ਦੋ ਸ਼ਟਰ ਤੋੜਤੇ ਜੀ ਦੁਕਾਨ ਦੇ। ਅੱਛਾ, ਅੰਦਰ ਗੱਡੀਆਂ ਦੇ ਸ਼ੀਸ਼ੇ ਪਏ ਸੀ, ਉਹ ਫੁੱਟ ਗਏ ਜੀ। ਇੱਕ ਗੱਡੀ ਸੀ, ਉਹ ਫੁੱਟ ਗਈ ਜੀ। ਲਗਭਗ ਸਾਡਾ ਲੱਖ ਤੋਂ 1.5 ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਕੋਈ ਹੋਰ ਹੀ ਦੁਕਾਨ ਦਾ ਲੈਟਰ ਲੂਟਰ ਦਾ ਕੋਈ ਫਰਕ?
ਲੈਂਟਰ ਵਗੈਰਾ ਸਾਡੇ ਬੀਮ ਦੁਕਾਨ ਦੇ ਹਿੱਲੇ ਹੋਏ ਆ ਜੀ, ਤੁਸੀਂ ਮੌਕੇ ਤੇ ਜਾ ਕੇ ਚੈੱਕ ਕਰ ਸਕਦੇ ਹੋ।
ਕੀ ਕਹਿਣਾ ਚਾਹੁੰਦੇ ਸਰਕਾਰ ਨੂੰ ਇਹ?
ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, 10 ਦਿਨਾਂ ਦੇ ਵਿੱਚ ਇਹ ਤੀਜੀ ਘਟਨਾ ਜੀ, ਦੋ ਘਟਨਾਵਾਂ ਪਹਿਲਾਂ ਹੋ ਚੁੱਕੀਆਂ। ਇਹ ਤੜਕੇ 5 ਵਜੇ ਤਿੰਨ ਘਟਨਾ 5 ਵਜੇ ਹੁੰਦੀਆਂ, ਡਰਾਈਵਰਾਂ ਨੂੰ ਨੀਂਦ ਆ ਜਾਂਦੀ। ਇੱਥੇ ਕੋਈ ਪੱਕਾ ਕੰਮ ਨਹੀਂ ਕੀਤਾ ਹੋਇਆ, ਕੋਈ ਪਿੱਛੇ ਬੈਰੀਕੇਡ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ ਜੀ। ਸਿੱਧਾ ਰੋਡ ਇੱਕ ਲੱਖ ਤੇ ਨੀਚੇ ਕੱਚਾ ਤਾਰਿਆ ਹੋਇਆ, ਉਹਦੇ ਕਾਰਨ ਇਹ ਹਾਦਸਿਆਂ ਦਾ ਕਾਰਨ ਬਣ ਰਿਹਾ ਜੀ।
ਤੁਸੀਂ ਕੀ ਮੰਗ ਰਹੇ ਹੋ ਜੀ ਆਪਣੀ ਦੁਕਾਨ ਬਾਰੇ?
ਸਾਡੀ ਦੁਕਾਨ ਬਾਰੇ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ, ਜੋ ਸਾਡਾ ਨੁਕਸਾਨ ਹੋਇਆ ਜੀ।
ਹਾਂਜੀ ਸਰ, ਕੀ ਨਾਮ ਆਪਣਾ?
ਮਨਦੀਪ ਸਿੰਘ ਜੀ।
ਸਰ, ਇਹ ਕੀ ਹਾਦਸਾ ਹੋਇਆ? ਤੁਹਾਡੀ ਗੱਡੀ 'ਚ ਵੱਜੀ ਹੈ ਜੀ?
ਨਹੀਂ, ਸਾਡੀ ਦੁਕਾਨ ਸੀ ਜੀ ਆਪਣੀ।
ਹਾਂਜੀ ਜੀ।
ਹਾਂਜੀ, ਇਹ ਸਵੇਰੇ 5:08 ਤੇ ਹੋਇਆ ਜੀ।
ਅੱਛਾ, ਠੀਕ ਹੈ ਜੀ।
ਇਹ ਉੱਪਰ ਪੁਲ ਦੇ ਉੱਪਰੋਂ ਵੱਜੀ ਜੀ, ਇਹ ਵੱਜ ਕੇ ਹੇਠਾਂ ਸਿੱਧੀ ਸਾਡੀ ਦੁਕਾਨ ਦੇ ਅੰਦਰ ਆ ਕੇ ਵੜ ਗਈ।
ਤੇਜ਼ ਸੀਗੀ ਗੱਡੀ?
ਹਾਂਜੀ, ਟਰਾਲਾ ਤੇਜ਼ ਉੱਪਰੋਂ ਵੱਜ ਕੇ ਹੇਠਾਂ ਆਇਆ ਜੀ, ਇਹ ਭਰਿਆ ਵਾ ਸੀਗਾ ਟਰੈਕਟਰਾਂ ਦਾ ਜੀ।
ਅੱਛਾ ਅੱਛਾ ਅੱਛਾ।
ਹਾਂਜੀ, ਸਾਡੇ ਜੀ ਦੋ ਸ਼ਟਰ ਟੁੱਟ ਗਏ ਜੀ, ਬੀਮ ਟੁੱਟ ਗਿਆ ਜੀ, ਗੱਬੇ ਵਾਲਾ ਸੈਂਟਰ ਵਾਲਾ ਉੱਪਰ ਵਾਲਾ ਬੀਮ ਦਾ ਨੁਕਸਾਨ ਹੋਇਆ।
ਫਿਰ ਕੀ ਨੁਕਸਾਨ ਹੋਇਆ ਤੁਹਾਡਾ? ਹਾਂ ਹਾਂ।
ਅੰਦਰ ਗੱਡੀ ਖੜੀ ਤੇ ਉਹਦੇ ਸ਼ੀਸ਼ੇ ਫੁੱਟ ਗਏ।
ਅੱਛਾ ਜੀ।
ਹਾਂਜੀ, ਅਸੀਂ ਇਹ ਮੰਗ ਕਰ ਰਹੇ ਹਾਂ ਜੋ ਸਾਡਾ ਨੁਕਸਾਨ ਹੋਇਆ ਸਾਡੀ ਭਰਪਾਈ ਕਰਵਾਈ ਜਾਵੇ।
ਕੀ ਮੰਗ ਕਰਦੇ ਹੋ ਤੁਸੀਂ?